ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlogs ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਬਣਾਉਣ ਲੱਗੇ ਸੀ ਆਪਾਂ ਲੱਡੂ ਗਰਮੀਆਂ ਲਈ, ਜਿਵੇਂ ਆਪਾਂ ਸਪੈਸ਼ਲ ਲੱਡੂ ਬਣਾਉਂਦੇ ਆ ਨਾ, ਤੇ ਦੇਖੋ ਜਿਵੇਂ ਠੰਡੇ ਹੁੰਦੇ ਆ, ਇਹਨਾਂ ਦੇ ਲਈ ਦੇਖੋ ਮੈਂ ਕੀ ਲਿਆ, ਜਿਹੜੇ ਆਪਾਂ ਅੱਜ ਕੱਲ੍ਹ ਪਰਮਲ ਨਹੀਂ ਹੁੰਦੇ, ਪਰਮਲ ਜਿਹਨੂੰ ਕਹਿ ਦਿੰਦੇ ਆ ਹਨਾ ਜੀ, ਇਹ ਉਹ ਪਰਮਲ ਲਏ ਆ। ਤੇ ਇਹਦੇ ਵਿੱਚ ਮੈਂ ਥੋੜੇ ਛੋਲੇ ਮਿਕਸ ਕੀਤੇ ਆ। ਆਹ ਦੇਖੋ ਇਹ ਵੀ ਛੋਲੇ ਆ, ਠੀਕ ਹੈ। ਆਹ ਦੇਖੋ ਛੋਲੇ ਪਾ ਕੇ ਇਹਨਾਂ ਨੂੰ ਆਪਾਂ ਪਹਿਲਾਂ ਥੋੜੇ ਜਿਹੇ ਨਾ, ਇਹ ਬਹੁਤ ਵਧੀਆ ਚੀਜ਼ ਹੈ ਤੇ ਗਰਮੀਆਂ ਦੇ ਲਈ ਜਿਵੇਂ ਬਣਾਉਂਦੇ ਆ ਨਾ ਆਪਾਂ ਸਰਦੀਆਂ 'ਚ ਤਾਂ ਹਮਾ ਹਮੇਸ਼ਾ ਆਪਾਂ ਕੁਛ ਨਾ ਕੁਛ ਬਣਾਉਂਦੇ ਰਹਿੰਦੇ ਆ, ਤੇ ਗਰਮੀਆਂ ਦੇ ਵਿੱਚ ਬਣਾਵਾਂ, ਗਰਮੀਆਂ ਲਈ ਬਣਾਵਾਂਗੇ। ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ। ਤੇ ਗਾਇਜ਼ ਇਹਦਾ ਕੀ ਕੀ ਬੈਨੀਫਿਟ ਹੈ, ਬਹੁਤ ਜ਼ਿਆਦਾ ਬੈਨੀਫਿਟ ਹੈ ਇਹਦੇ। ਤੇ ਆਹ ਦੇਖੋ ਜੀ ਆਪਾਂ ਲੈ ਲਿਆ ਦੇਸੀ ਘਿਓ। ਸਭ ਤੋਂ ਪਹਿਲਾਂ ਆਪਾਂ ਦੇਸੀ ਘਿਓ ਦੇ ਵਿੱਚ ਨਾ, ਤੇ ਲਓ ਜੀ ਇਹ ਦੇਖੋ ਹੋ ਗਿਆ ਨਾ ਆਪਣਾ ਘਿਓ ਗਰਮ, ਦੇਸੀ ਘਿਓ ਪਾ ਲੈਣਾ। ਇਹਦੇ ਵਿੱਚ ਆਪਾਂ ਇਹਨੂੰ ਜਿਵੇਂ ਜਿਹੜੇ ਆਹ ਚੀਜ਼ਾਂ ਨੇ ਨਾ ਆਪਣੀਆਂ, ਆਹ ਦੇਖੋ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਰੋਸਟ ਕਰ ਲੈਣਾ, ਠੀਕ ਹੈ ਜੀ।
ਤੇ ਲੋ ਗਾਇਸ, ਇਹ ਵਾਲੇ ਨੇ ਕਾਜੂ, ਬਦਾਮ ਤੇ ਮਗਜ਼, ਤੇ ਇਹ ਜਿਹੜੇ ਹੁੰਦੇ ਨੇ ਨਾ ਆਪਣਾ ਆਪਾਂ ਕੱਦੂ ਦੇ ਬੀਜ, ਇਹ ਵੀ ਬਹੁਤ ਅੱਛੇ ਹੁੰਦੇ ਤੇ ਠੰਡੇ ਹੁੰਦੇ ਕਹਿੰਦੇ, ਨਾਲੇ ਤਾਕਤਵਰ ਹੁੰਦੇ। ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਕੈਲਸ਼ੀਅਮ ਵਗੈਰਾ ਭਰਪੂਰ ਹੁੰਦੀ ਹੈ, ਪ੍ਰੋਟੀਨ ਵਗੈਰਾ ਪਾਏ ਜਾਂਦੇ ਆ। ਇਸ ਲਈ ਦੇਖੋ ਆਪਾਂ ਇਹਨਾਂ ਨੂੰ ਲੈ ਲੈਣਾ। ਜੇਕਰ ਤੁਸੀਂ ਇੱਦਾਂ ਚਾਹੋ ਇੱਦਾਂ ਵੀ ਪਾ ਸਕਦੇ ਹੋ, ਨਹੀਂ ਤੇ ਰੋਸਟ ਕਰਕੇ ਪਾਓ ਨਾ ਤੇ ਬਹੁਤ ਵਧੀਆ ਹੁੰਦੇ ਨੇ।
ਥੋੜੇ ਜਿਹੇ ਕਾਜੂ, ਥੋੜੇ ਬਦਾਮ, ਇਹਨਾਂ ਨੂੰ ਆਪਾਂ ਸਭ ਤੋਂ ਪਹਿਲਾਂ ਨਾ ਇਹਦੇ ਵਿੱਚ ਰੋਸਟ ਕਰ ਲਾਂਗੇ, ਠੀਕ ਹੈ ਜੀ। ਇਹਨਾਂ ਨੂੰ ਰੋਸਟ ਕਰਕੇ ਆਪਾਂ ਫਿਰ ਕੱਢ ਲਾਂਗੇ। ਤੇ ਲਓ ਜੀ ਥੋੜੇ ਜਿਹੇ ਰੋਸਟ ਕਰਕੇ ਆਪਾਂ ਇਹਨਾਂ ਨੂੰ ਨਾ ਕੱਢ ਲੈਣਾ।
ਤੇ ਗਾਇਸ ਜੇਕਰ ਤੁਸੀਂ ਚਾਹੋ ਨਾ ਇਹਨੂੰ ਰੋਸਟ ਨਹੀਂ ਕਰਨਾ ਤੇ ਨਹੀਂ ਵੀ ਕਰ ਸਕਦੇ, ਠੀਕ ਹੈ, ਕਿਉਂਕਿ ਮੈਂ ਤਾਂ ਵੈਸੇ ਹੀ ਰੋਸਟ ਕਰ ਲਿਆ, ਕਿਉਂਕਿ ਰੋਸਟ ਕਰਕੇ ਨਾ ਤੇ ਮੈਂ ਪੀਸਣਾ, ਬਿਨਾਂ ਰੋਸਟ ਤੋਂ ਵੀ ਪੀਸ ਸਕਦੇ ਹੋ ਤੁਸੀਂ, ਠੀਕ ਹੈ, ਆਪਣੀ ਆਪਣੀ ਮਰਜ਼ੀ ਹੁੰਦੀ ਹੈ।
ਤੇ ਲਓ ਜੀ ਇਹ ਲੈ ਲਿਆ ਆਪਾਂ ਗੁੰਦਾ ਜਿਹਨੂੰ ਕਹਿ ਦਿੰਦੇ ਆ ਨਾ, ਗੋਂਦ, ਇਹ ਗੋਂਦ ਲੈ ਲੈਣੀ। ਇਹਨੂੰ ਇਹ ਆਪਾਂ ਘਿਓ ਦੇ ਵਿੱਚ ਚੰਗੀ ਤਰ੍ਹਾਂ ਭੁੰਨ ਲੈਣਾ, ਠੀਕ ਹੈ ਜੀ। ਆ ਦੇਖੋ ਐਨ ਅੱਛੀ ਤਰ੍ਹਾਂ ਭੁੰਨ ਲੈਣਾ। ਇਹ ਵੀ ਬਹੁਤ ਵਧੀਆ ਹੁੰਦੀ ਹੈ ਗਰਮੀ ਦੇ ਵਿੱਚ। ਇਹ ਵਾਲੀ ਨਾ ਜਿਹੜੀ ਗੂੰਦ ਕਤੀਰਾ ਹੁੰਦਾ ਨਾ, ਉਹ ਲਿਆ ਮੈਂ, ਠੀਕ ਹੈ, ਤੁਸੀਂ ਵੀ ਇਹੀ ਲੈਣਾ। ਇੱਕ ਤਾਂ ਆਪਾਂ ਸਰਦੀਆਂ 'ਚ ਲੈਂਦੇ ਜਿਹੜੀਆਂ ਚਾਰੇ ਗੁੰਦਾਂ ਆਉਂਦੀਆਂ, ਇਹ ਗੂੰਦ ਲਈ ਹੈ ਮੈਂ। ਇਹਦੇ ਨਾਲ ਵੀ ਬਹੁਤ ਵਧੀਆ ਤੇ ਤਾਕਤਵਰ ਹੁੰਦੀ ਹੈ, ਵੀ ਬਹੁਤ ਅੱਛੀ ਚੀਜ਼ ਹੈ ਸਪੈਸ਼ਲੀ ਗਰਮੀਆਂ ਲਈ। ਇਹਨੂੰ ਆਪਾਂ ਇੱਦਾਂ ਚੰਗੀ ਤਰ੍ਹਾਂ ਭੁੰਨ ਲੈਣਾ।
ਜਿਹੜੀ ਇਹ ਗੂੰਦ ਹੁੰਦੀ ਹੈ ਨਾ, ਇਹਦੀ ਤਸੀਰ ਕਹਿੰਦੇ ਬਹੁਤ ਠੰਡੀ ਹੁੰਦੀ ਹੈ ਤੇ ਨਾਲੇ ਬਹੁਤ ਵਧੀਆ ਤੇ ਤਾਕਤ।
ਇਹਨੂੰ ਆਪਾਂ ਭੁੰਨ ਕੇ ਚੰਗੀ ਤਰ੍ਹਾਂ ਇਹਨੂੰ ਵੀ ਆਪਾਂ ਇੱਦਾਂ ਹੀ ਕੱਢ ਲੈਣਾ। ਤੇ ਲੋ ਗਾਇਜ਼ ਇਹ ਵਾਲੇ ਜਿਹੜੇ ਪਰਮਲ ਤੇ ਛੋਲੇ ਨੇ ਨਾ, ਇਹ ਆਪਾਂ ਹੁਣ ਇਹਦੇ ਵਿੱਚ ਨਾ ਮਿਕਸੀ ਵਿੱਚ ਇਹਨਾਂ ਨੂੰ ਸਾਰਿਆਂ ਨੂੰ ਪੀਸ ਲੈਣਾ, ਠੀਕ ਹੈ ਜੀ। ਆ ਲਓ ਜੀ, ਆ ਦੇਖੋ ਕੁਝ ਇਦਾਂ ਇਦਾਂ ਦਾ ਪੀਸ ਕੇ ਹੋ ਜਾਏਗਾ, ਠੀਕ ਹੈ, ਕਿਉਂਕਿ ਇਹਦੇ ਵਿੱਚ ਆਪਾਂ ਛੋਲੇ ਵੀ ਪਾਏ। ਇਸੇ ਤਰ੍ਹਾਂ ਪਰ ਸਾਰਾ ਆਪਣਾ ਮਟੀਰੀਅਲ ਜਿਹੜਾ ਪੀਸ ਲਾਂਗੇ। ਤੇ ਲੋ ਗਾਇਜ਼ ਇਸੇ ਤਰ੍ਹਾਂ ਹੀ ਆਪਾਂ ਜਿਹੜਾ ਆਹ ਵਾਲਾ ਡਰਾਈ ਫਰੂਟ ਵਗੈਰਾ ਸਾਰਾ ਕੁਝ ਕੀਤਾ ਨਾ, ਇਸੇ ਤਰ੍ਹਾਂ ਹੀ ਆਪਾਂ ਇਹਨੂੰ ਪੀਸ ਲਾਂਗੇ, ਠੀਕ ਹੈ ਜੀ।
ਇਹ ਚੀਜ਼ਾਂ ਨਾਲ ਨਾ ਸਾਨੂੰ ਬੁੱਧੀ ਸ਼ਕਤੀ ਵੀ ਮਿਲਦੀ ਹੈ ਤੇ ਵੱਡੇ ਬਜ਼ੁਰਗਾਂ ਲਈ ਜਾਂ ਬੱਚਿਆਂ ਲਈ ਬਹੁਤ ਵਧੀਆ ਚੀਜ਼ ਹੈ।
ਗਰਮ ਗਰਮ ਹੀ ਪੀਸ ਲੈਣਾ ਤੁਸੀਂ ਇਹਨੂੰ, ਠੀਕ ਹੈ।
ਤੇ ਜੇਕਰ ਤੁਸੀਂ ਗਾਇਜ਼ ਪੀਸਣਾ ਪੀਸ ਲਓ, ਨਹੀਂ ਪੀਸਣਾ ਤੇ ਤੁਸੀਂ ਇੱਦਾਂ ਵੀ ਇਹਨੂੰ ਪਾ ਸਕਦੇ ਹੋ, ਠੀਕ ਹੈ। ਇੱਦਾਂ ਦੀ ਕੋਈ ਉਹ ਨਹੀਂ ਹੈਗੀ ਕਿ ਬਹੁਤ ਜ਼ਰੂਰੀ ਹੈ ਕਿ ਪੀਸਣਾ। ਮੈਂ ਤੇ ਜਾਣ ਕੇ ਪੀਸਣਾ ਮਤਲਬ ਪੀਸਦੀ ਹੁੰਦੀ ਹਾਂ, ਕਿਉਂਕਿ ਫਿਰ ਇਹ ਸਰਦਾਰ ਜੀ ਕਹਿ।
ਤੇ ਲਓ ਜੀ, ਪੀਸ ਕੇ ਕੁਛ ਇਹ ਵੀ ਇਦਾਂ ਦਾ ਹੋ ਜਾਏਗਾ, ਠੀਕ ਹੈ। ਜਿਹੜਾ ਹੁਣ ਆਪਾਂ ਆਹ ਵਾਲਾ ਪਰਮਲ ਦੇ ਉਹਦਾ ਛੋਲਿਆਂ ਵਾਲਾ ਪੀਸਿਆ ਨਾ, ਹੁਣ ਆਪਾਂ ਇਹਨੂੰ ਦੇਸੀ ਘਿਓ ਦੇ ਵਿੱਚ ਪਾ ਕੇ ਇਹਨੂੰ ਥੋੜਾ ਜਿਹਾ ਆਪਾਂ ਭੁੰਨ ਲੈਣਾ।
ਜੇਕਰ ਤੁਸੀਂ ਚਾਹੋ ਤੇ ਖੁੱਲ੍ਹਾ ਡੁੱਲਾ ਘਿਓ ਵੀ ਵਰਤ ਸਕਦੇ ਹੋ, ਕਿਉਂਕਿ ਮੈਂ ਤੇ ਬੀ ਪੀ ਦੀ ਪ੍ਰੋਬਲਮ ਕਰਕੇ ਬਹੁਤ ਘੱਟ ਪਾਇਆ।
ਇਹਨੂੰ ਆਪਾਂ ਇੱਦਾਂ ਹੀ ਭੁੰਨ ਲੈਣਾ, ਜ਼ਿਆਦਾ ਘਿਓ ਨਹੀਂ ਪਾਣਾ ਹੈਗਾ, ਬਸ ਥੋੜੇ ਘਿਓ ਦੇ ਵਿੱਚ ਇਹਨੂੰ ਭੁੰਨਣਾ ਵੀ। ਵੈਸੇ ਤਾਂ ਇਹ ਭੁੱਜਿਆ ਹੀ ਹੁੰਦਾ, ਤੇ ਆਪਾਂ ਵੇਸਣ ਦੇ ਵਿੱਚ ਹੁੰਦਾ ਜਿਹੜਾ ਵੇਸਣ ਆਪਣਾ ਜ਼ਿਆਦਾ ਟਾਈਮ ਲੈਂਦਾ, ਇਹ ਜ਼ਿਆਦਾ ਟਾਈਮ ਨਹੀਂ ਲੈਂਦਾ।
ਤੇ ਇਹਦਾ ਨਾ ਚਾਹੇ ਤੁਸੀਂ ਪੰਜੀਰੀ ਦਾ ਪੰਜੀਰੀ ਬਣਾ ਕੇ ਵੀ ਤੁਸੀਂ ਖਾ ਸਕਦੇ ਹੋ, ਠੀਕ ਹੈ। ਇਹ ਪੰਜੀਰੀ ਵਾਲਾ ਚੂਰਮਾ ਬਹੁਤ ਸਵਾਦ ਲੱਗਦਾ।
ਤੇ ਲਓ ਗਾਇਜ਼, ਇੱਦਾਂ ਭੁੱਜ ਕੇ ਹੋ ਗਿਆ ਤਿਆਰ। ਆ ਦੇਖੋ ਜੀ, ਠੀਕ ਹੈ ਜੀ। ਆ ਦੇਖੋ, ਹੁਣ ਇਹਦੇ ਵਿੱਚ ਇਹ ਭੁੱਜਿਆ ਹੋਇਆ ਨਾ ਆਪਾਂ ਸਾਰਾ, ਦੇਖੋ ਬਿਲਕੁਲ ਘਿਓ ਜਿਹਾ ਛੱਡ ਜੀ ਗਿਆ ਜਿਸ ਤਰ੍ਹਾਂ। ਹੁਣ ਇਹਦੇ ਵਿੱਚ ਆਪਾਂ ਜਿਹੜਾ ਡਰਾਈ ਫਰੂਟ ਆਪਾਂ ਕੀਤਾ ਸੀਗਾ ਨਾ ਸਾਰਾ ਕੁਝ ਗੁੰਦਾ ਵਗੈਰਾ, ਹੁਣ ਆਪਾਂ ਇਹਦੇ ਵਿੱਚ ਹੀ ਪਾ ਦਾਂਗੇ। ਤੇ ਇਹਨੂੰ ਵੀ ਆਪਾਂ ਇਹਨੂੰ ਚੰਗੀ ਤਰ੍ਹਾਂ ਰਲਾ ਲੈਣਾ।
ਤੇ ਇੱਦਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੇ ਇੰਨੇ ਗੁਣਾਂ ਦਾ ਭਰਪੂਰ ਹੈ ਸਪੈਸ਼ਲ, ਤੇ ਬਣਨ ਨੂੰ ਵੀ ਬਿਲਕੁਲ ਵੀ ਟਾਈਮ ਨਹੀਂ ਲੱਗਦਾ। ਸੱਚੀ ਪੁੱਛੋ ਬਹੁਤ ਘੱਟ ਟਾਈਮ ਲੱਗਦਾ, ਕਿਉਂਕਿ ਜ਼ਿਆਦਾ।
ਤੇ ਲਓ ਗਾਇਜ਼, ਆ ਦੇਖੋ ਚੰਗੀ ਤਰ੍ਹਾਂ ਆਪਣਾ ਹੁਣ ਘਿਓ ਛੱਡ ਗਿਆ। ਹੁਣ ਆਪਾਂ ਇਹਨੂੰ ਬੰਦ ਕਰ ਦੇਣਾ ਆਪਣੇ ਗੈਸ ਨੂੰ, ਠੀਕ ਹੈ। ਹੁਣ ਆਪਾਂ ਇਹਨੂੰ ਠੰਡੇ ਰੱਖ ਦੇਣਾ, ਠੰਡੇ ਹੋਣ ਤੱਕ।
ਤੇ ਲਓ ਜੀ, ਇਹਦੇ ਵਿੱਚ ਪਾ ਲਾਂਗੇ ਹੁਣ ਆਪਾਂ ਪੀਸੀ ਹੋਈ ਖੰਡ, ਦੇਸੀ ਖੰਡ ਜਿਹਨੂੰ ਬੋਲਦੇ ਹਾਂ, ਠੀਕ ਹੈ। ਤੁਸੀਂ ਚਾਹੋ ਤੇ ਇਹਨੂੰ ਸ਼ੱਕਰ ਵੀ ਮਿਲਾ ਸਕਦੇ ਹੋ, ਠੀਕ ਹੈ ਜੀ। ਮੈਂ ਤੇ ਦੇਖੋ ਦੇਸੀ ਖੰਡ ਪਾਈ ਹੈ, ਤੇ ਹਰ ਕਿਸੇ ਦੀ ਆਪਣੀ ਆਪਣੀ ਚੋਇਸ ਹੈ, ਕਈ ਨਹੀਂ ਖਾਂਦੇ ਨਾ ਚੀਨੀ, ਤੇ ਸ਼ੱਕਰ ਮਿਲਾ ਸਕਦੇ ਹੋ। ਤੇ ਲਓ ਜੀ, ਹੁਣ ਇਹਨੂੰ ਚੰਗੀ ਤਰ੍ਹਾਂ ਰਲਾ ਕੇ ਠੰਡਾ ਹੋਣ ਗਿਆ, ਤੇ ਫਿਰ ਇਹਨੂੰ ਆਪਾਂ ਜੇ ਤੁਸੀਂ ਚਾਹੋ ਤੇ ਇਹਨੂੰ ਪੰਜੀਰੀ ਵੀ ਬਣਾ ਸਕਦੇ ਹੋ।
ਤੇ ਲਓ ਗਾਇਜ਼, ਆ ਦੇਖ ਲਓ ਹੁਣ ਹੋ ਗਿਆ ਠੰਡਾ। ਹੁਣ ਆਪਾਂ ਇਹਨੂੰ ਨਾ ਇਦਾਂ ਕਰਕੇ ਛੋਟੇ ਛੋਟੇ ਦੇਖੋ ਲੱਡੂ ਬਣਾ ਲੈਣੇ, ਜਿੰਨਾ ਸਾਈਜ਼ ਤੁਸੀਂ ਬਣਾਉਣਾ ਚਾਹੁੰਦੇ ਹੋ ਉਹਨੂੰ ਬਣਾ। ਤੇ ਆ ਦੇਖੋ ਜੀ, ਇਦਾਂ ਦੇ ਕਰਕੇ ਤੁਸੀਂ ਇਹਨੂੰ ਆਪਣੇ ਲੱਡੂ ਆਪਣੇ ਸਾਈਜ਼ ਦੇ ਹਿਸਾਬ ਨਾਲ ਛੋਟਾ ਬਣਾਓ, ਵੱਡਾ ਬਣਾਓ, ਇਸ ਤਰ੍ਹਾਂ ਕਰਕੇ ਬਣਾ। ਇਹ ਜ਼ਿਆਦਾ ਨਾ ਮਤਲਬ ਘਿਓ ਨਹੀਂ ਪਾਣਾ ਆਪਾਂ ਇਹਦੇ 'ਚ, ਇਹ ਰਹੂਗਾ ਬੁਰਬੁਰਾ ਜਿਹਾ, ਠੀਕ ਹੈ। ਤੇ ਇਹਨੂੰ ਚਾਹੇ ਤੁਸੀਂ ਚਾਹੋ ਤੇ ਇਸ ਤਰ੍ਹਾਂ ਵੀ ਚਮਚ ਨਾਲ ਖਾ ਸਕਦੇ ਹੋ, ਠੀਕ ਹੈ। ਜੇ ਚਾਹੋ ਤੁਸੀਂ ਲੱਡੂ ਬਣਾਉਣੇ, ਲੱਡੂ ਬਣਾ ਸਕਦੇ ਹੋ, ਤੇ ਲੱਡੂ ਵੀ ਵਧੀਆ ਬਣ ਜਾਣਗੇ ਵੈਸੇ। ਤੇ ਇਹ ਵਾਲੀ ਚੀਜ਼ ਬਣਾ ਕੇ ਦੇਖਿਓ, ਬਹੁਤ ਟੇਸਟੀ ਤੇ ਬਹੁਤ ਵਧੀਆ ਤੇ ਤਾਕਤਵਰ ਬਣਦੇ ਆ। ਸਪੈਸ਼ਲ ਹੈ ਇਸ ਗਰਮੀਆਂ ਦੇ ਲਈ, ਸਪੈਸ਼ਲ ਹੈ, ਸਰਦੀਆਂ ਦੇ ਲਈ ਨਹੀਂ। ਮੈਂ ਸਰਦੀਆਂ ਲਈ ਤੁਹਾਨੂੰ ਪਤਾ ਕਿ ਬਹੁਤ ਕੁਝ ਪੈਂਦਾ, ਤੇ ਇਹ ਗਰਮੀਆਂ ਲਈ ਸਪੈਸ਼ਲ ਲੱਡੂ ਹੈ। ਇਹਨਾਂ ਦੀ ਤਸੀਰ ਵੀ ਠੰਡੀ ਹੁੰਦੀ ਹੈ ਤੇ ਤਾਕਤਵਰ ਬਹੁਤ ਹੁੰਦੀ ਹੈ। ਬੱਚਿਆਂ ਨੂੰ ਵੀ ਦੇਣਾ, ਬੱਚਿਆਂ ਲਈ ਵੀ ਬਹੁਤ ਵਧੀਆ ਚੀਜ਼ ਹੈ। ਆ ਦੇਖੋ ਜੀ, ਇਸ ਤਰ੍ਹਾਂ ਕਰਕੇ ਆਪਾਂ ਸਾਰੇ ਇੱਕ ਇੱਕ ਕਰਕੇ ਲੱਡੂ ਬਣਾ ਲਾਂਗੇ।
ਤੇ ਲਓ ਜੀ, ਮੈਂ ਤੇ ਲੈ ਕੇ ਆ ਗਈ ਬਾਹਰ। ਮੈਨੂੰ ਤੇ ਬਹੁਤ ਜ਼ਿਆਦਾ ਗਰਮੀ ਲੱਗ ਰਹੀ ਸੀ ਤੇ ਰਸੋਈ ਦੇ ਵਿੱਚ ਖੜਿਆ ਨਹੀਂ ਜਾ ਰਿਹਾ ਸੀ ਤੇ ਠੰਡੇ ਹੋ ਗਏ। ਮੈਂ ਕਿਹਾ ਚਲੋ ਲੱਡੂ ਵੱਟ ਦਿੰਦੀ ਹਾਂ। ਤੇ ਆਹ ਦੇਖੋ ਜੀ, ਛੋਟੀ ਜਿਹੀ ਲੈ ਲਈ ਮੈਂ ਪਿੱਤਲ ਦੀ ਨਾ, ਹੁਣੇ ਲੈ ਕੇ ਆਈ ਸੀ ਇਹ ਵਾਲੀ, ਤੇ ਕੋਈ ਆ ਗਿਆ ਸੀ ਤੇ ਮੈਂ ਕਿਹਾ ਚਲੋ ਲੱਡੂ ਵੱਟਦਾ। ਤੇ ਤੁਹਾਡੇ ਲਈ ਆਪਣੀ ਮਰਜ਼ੀ ਹੈ, ਠੀਕ ਹੈ ਜੀ। ਜੇਕਰ ਤੁਸੀਂ ਚਾਹੁੰਦੇ ਹੋ ਲੱਡੂ ਵੱਟਣਾ, ਲੱਡੂ ਵੱਟ ਲਓ। ਜੇਕਰ ਇੱਦਾਂ ਹੀ ਖਾਣਾ ਤੇ ਚਾਹ ਦੇ ਨਾਲ ਜਾਂ ਦੁੱਧ ਦੇ ਨਾਲ ਤੁਸੀਂ ਖਾਓ। ਇਹ ਭਰਪੂਰ ਖਜ਼ਾਨਾ, ਗੁਣਾਂ ਦਾ ਭਰਪੂਰ ਹੈ। ਤੇ ਪਲੀਜ਼ ਮੈਨੂੰ ਜ਼ਰੂਰ ਦੱਸਿਓ ਕੌਣ ਕੌਣ ਇੱਦਾਂ ਬਣਾਉਂਦਾ। ਤੇ ਜਿਵੇਂ ਸਾਡੇ ਘਰ ਆਮ ਪਰਮਲ ਆ ਜਾਂਦੇ ਆ ਨਾ, ਕਈ ਵਾਰੀ ਆਪਾਂ ਲੈ ਆਉਂਦੇ ਹੁੰਦੇ ਹਾਂ, ਤੇ ਇਹ ਪਰਮਲ ਤੁਸੀਂ ਬਿਲਕੁਲ ਯੂਜ਼ ਕਰਿਆ ਕਰੋ ਛੋਲਿਆਂ ਦਾ ਤੇ ਪਰਮਲ ਦੇ ਬਣਾ ਕੇ ਦੇਖਿਓ। ਬਹੁਤ ਮਿਹਨਤ ਵੀ ਨਹੀਂ ਲੱਗਦੀ, ਬਹੁਤ ਟਾਈਮ ਵੀ ਨਹੀਂ ਲੱਗਦਾ, ਬਹੁਤ ਘੱਟ ਟਾਈਮ ਦੇ ਵਿੱਚ ਇਹ ਵਾਲੇ ਲੱਡੂ ਬਣਦੇ ਆ। ਲੱਡੂ ਬਣ ਕੇ ਹੋ ਗਏ ਤਿਆਰ ਜੀ। ਆਹ ਦੇਖੋ, ਬਿਲਕੁਲ ਵਧੀਆ ਵਧੀਆ ਗੋਲ ਗੋਲ ਲੱਡੂ, ਬਹੁਤ ਹੀ ਟੇਸਟੀ ਬਣਦੇ ਆ। ਤੇ ਗਾਇਜ਼, ਬਣਾਉਣਾ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ, ਠੀਕ ਹੈ ਜੀ, ਕਿੱਦਾਂ ਦੇ ਬਣੇ, ਤੇ ਪਿਆਰਾ ਜਿਹਾ ਲਾਈਕ ਜ਼ਰੂਰ ਦੇ ਦਿਓ।
ਤੇ ਆਹ ਦੇਖੋ ਗਾਇਜ਼, ਮਿੰਟੋ ਮਿੰਟ ਹੀ ਖਾ ਜਾਂਦੇ ਆ ਸਾਡੇ ਘਰ ਦੇ ਤਾਂ, ਇੰਨੇ ਟੇਸਟੀ ਲੱਡੂ ਬਣਦੇ ਆ ਨਾ। ਆਹ ਦੇਖ ਲਓ, ਸਾਰਿਆਂ ਨੂੰ ਬਹੁਤ ਸਵਾਦ ਲੱਗੇ। ਤੇ ਗਾਇਜ਼, ਤੁਸੀਂ ਜ਼ਰੂਰ ਬਣਾਉਣਾ, ਠੀਕ ਹੈ, ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਬਹੁਤ ਈਜ਼ੀਲੀ ਬਣਦੇ ਆ, ਬਹੁਤ ਸੌਖੇ ਤਰੀਕੇ ਨਾਲ ਬਣ ਜਾਂਦੇ, ਕੋਈ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ ਤੇ ਝਟਪਟ ਬਣ ਜਾਂਦੇ। ਕਿਉਂਕਿ ਅੱਜ ਕੱਲ੍ਹ ਗਰਮੀ ਹੈ, ਜੇ ਆਪਾਂ ਸੋਚੀਏ ਨਾ ਕਿ ਗਰਮੀ ਬਹੁਤ ਹੈ ਤੇ ਸਾਡੇ ਕੋਲੋਂ ਨਹੀਂ ਬਣਨੇ ਲੱਡੂ, ਤੇ ਤੁਸੀਂ ਜ਼ਰੂਰ ਬਣਾਉਣਾ, ਬੜੇ ਵਧੀਆ ਬਣਦੇ ਆ, ਬਹੁਤ ਤਰੀਕੇ ਨਾਲ ਬਣਦੇ ਆ। ਜੇਕਰ ਚਾਹੋ ਤੁਸੀਂ ਡਰਾਈ ਫਰੂਟ ਆਪਣੇ ਹਿਸਾਬ ਨਾਲ ਪਾ ਸਕਦੇ ਹੋ ਤੇ ਬਣਾਇਓ ਤੇ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ, ਠੀਕ ਹੈ ਜੀ।
ਤੇ ਲਓ ਜੀ, ਮੈਂ ਤਾਂ ਜਿੱਦਾਂ ਬਣਾਏ ਤੁਹਾਡੇ ਨਾਲ ਉਸੇ ਤਰ੍ਹਾਂ ਵੀਡੀਓ ਸ਼ੇਅਰ ਕਰਤੀ, ਤੇ ਪਲੀਜ਼ ਪਿਆਰਾ ਜਿਹਾ ਕਮੈਂਟ ਕਰ ਦਿਓ ਤੇ ਮੈਸੇਜ ਬਹੁਤ ਘੱਟ ਕਰਦੇ ਆ, ਤੇ ਮੈਨੂੰ ਮੈਸੇਜ ਜ਼ਰੂਰ ਕਰਕੇ ਦੱਸਿਓ ਕਿ ਇਹ ਮੇਰੀ ਵਾਲੀ ਸਿੰਪਲ ਰੈਸਿਪੀ ਕਿੱਦਾਂ ਦੀ ਲੱਗੀ।